ਚੱਲ।
ਬੇਬੇ ਕਾਹਨੂੰ ਇੰਨਾ ਧੱਕਾ ਕਰੀਏ ਨੇ, ਤੂੰ ਧੱਕੇ ਮਾਰਦੀ ਲਈਆਂ ਸਾਰੇ ਰਾਹ, ਗੱਲ ਹੈ ਕੋਈ?
ਮੇਰਾ ਜੀ ਕਰਦਾ ਮੈਂ ਤੈਨੂੰ ਧੱਕੇ ਮਾਰਾਂ? ਤੂੰ ਕੰਮ ਹੀ ਇਹੋ ਜਿਹੇ ਕਰ ਦੇਂਗਾ ਧੱਕੇ ਖਾਣ ਵਾਲੇ।
ਮੇਰੀ ਗੱਲ ਸੁਣੋ, ਸੱਚ ਮੇਰੀ ਗੱਲ ਯਾਦ ਆ ਗਈ ਇੱਕ, ਤੁਸੀਂ ਮੈਨੂੰ ਚੌਲ ਲੈਣ ਭੇਜਿਆ ਸੀ, ਮੈਂ ਚੌਲ ਤਾਂ ਲਿਆਵਾਂ।
ਉਹ ਤੂੰ ਖੜ ਜਾ ਵੀਰ, ਬਸ ਰੱਜੇ ਤੇ ਆਏ ਤੇਰੇ ਚੌਲਾਂ ਤੋਂ, ਰਹਿਣ ਦੇ, ਸਾਨੂੰ ਤਾਂ ਲੋੜ ਨਹੀਂ, ਲੱਗੀ ਪਈ ਨੇ ਲੰਗਰ ਤੇਰੀ ਖੀਰ ਦੇ। ਚੱਲ ਤੂੰ ਅੰਦਰ ਚੱਲ।
ਮ- ਮੱਛਿਆ ਰਹਿ ਜੂ ਬੇਬੇ ਆਪਣੀ।
ਮੱਸਿਆ ਤਾਂ ਅਸੀਂ ਆਪੇ ਹੀ ਮਨਾ ਲਾਂਗੇ ਵੀਰ, ਜੇ ਤੂੰ ਬਾਹਰ ਵਗ ਗਿਆ ਨਾ, ਜਿਹੜੇ ਸਾਡੇ ਖਾਦੇ ਹੋਏ ਆ ਉਹ ਵੀ ਨਿਕਲ ਜਾਣਗੇ। ਚੱਲ ਆ ਬਾਹਰ ਆਉਣਾ ਸੀ ਕੁੜੇ ਦਾ, ਕੀ ਪਤਾ ਕਿਹੜੇ ਵੇਲੇ ਤਿੱਤਰ ਫੰਗ ਹੋ ਜੇ।
ਇੱਕ ਤਾਂ ਨਾ ਇੱਕ ਤਾਂ ਬੇਬੇ ਬਾਲਾ ਧੱਕਾ ਕਰਦੀ ਆਂ ਤੂੰ।
ਕੋਈ ਧੱਕਾ ਨਹੀਂ, ਧੱਕਾ ਤਾਂ ਤੂੰ ਕਰਦਾ ਸਾਡੇ ਨਾਲ। ਫਿਰਦੇ ਆ ਅਸੀਂ, ਉਹੀ ਗੱਲ ਆ, ਮਾਂਗਰ ਮਾਂਗਰ ਤੈਨੂੰ ਭਾਲਦੇ, ਜਿੱਥੇ ਜੀ ਕਰਦਾ ਉੱਥੇ ਹੀ ਜਾ ਕੇ ਬਹਿ ਜਾਂਦਾ, ਪਤਾ ਨਹੀਂ ਹੋਇਆ ਕੀ ਹੈਗਾ।
ਫੇਰ ਕੀ ਹੋਗਾ ਜੇ ਇੱਕ ਗੱਲ ਭੁੱਲ ਗਿਆ ਮੈਂ?
ਆ ਇੱਕ ਨਹੀਂ, ਸਾਰੀਆਂ ਹੀ ਭੁੱਲ ਜਾਣਾ। ਚੱਲ ਇੱਥੇ ਬੈਠ ਆਰਾਮ ਨਾਲ।
ਪੱਤੇ ਜੇ ਬਾਲੇ ਖਿੰਡੀ ਜਾਂਦੇ ਨੇ, ਇੰਨਾ ਜ਼ਿਆਦਾ ਗੰਦ ਪੈਂਦਾ ਹੈ, ਮੇਰੇ ਤੋਂ ਬਿਨਾਂ ਕੋਈ ਨਹੀਂ ਉਰੇ ਕੰਮ ਕਰਕੇ ਰਾਜੀ। ਇੰਨਾ ਕੰਮ ਕਰਦਾ ਮੈਂ, ਕੋਈ ਨਹੀਂ ਕਰਦਾ। ਕਦੋਂ ਦੀ ਪਾਣੀ ਲੈਣ ਗਈ ਹੈ, ਹਲੇ ਤੱਕ ਨਹੀਂ ਆਈ।
ਹਾਏ ਰੱਬਾ, ਮਸਾਂ ਘਰੇ ਪਹੁੰਚੀ ਹਾਂ। ਨਾ ਦੀਦੀ ਨੇ ਫੋਨ ਚੱਕਿਆ ਨਾ ਜੀਜੂ ਨੇ। ਐਵੇਂ ਨਹੀਂ ਹੈਗਾ ਵੀ ਘੱਟੋ ਘੱਟ ਫੋਨ ਤਾਂ ਚੱਕ ਲਓ ਤੁਸੀਂ, ਬੰਦੇ ਨੂੰ ਸੌ ਕੰਮ ਹੁੰਦਾ। ਐਨੀ ਗਰਮੀ ਹੋ ਰਹੀ ਆ, ਮਸਾਂ ਘਰੇ ਆ ਕੇ ਗਿਰੀ ਆਂਗੀ। ਦਿਖਦਾ ਵੀ ਨਹੀਂ ਕੋਈ, ਪਤਾ ਨਹੀਂ ਕਿੱਥੇ ਨੇ ਸਾਰੇ। ਉਹ ਜੀਜੂ ਕੰਮ ਕਰ ਰਿਹਾ, ਜੀਜੂ ਕੋਲ ਹੀ ਜਾਂਦੀ ਹਾਂ ਪਹਿਲਾਂ।
ਤਾਂ ਇਕੱਲੇ ਨੂੰ ਮਰਨਾ ਪਊ।
ਕਿਵੇਂ ਆ ਜੀਜਾ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬ్రో, ਕੈਸਾ ਹੈ?
ਹੈਂ? ਆ ਕੀ ਬੋਲੀ ਜਾਣਾ?
ਕ- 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 ਕੀ ਕਿਹਾ ਤੈਨੇ ਪਹਿਲਾਂ ਮੈਨੂੰ, ਕੀ ਕਿਹਾ ਤੀ?
ਜੀਜੂ।
ਜੀਜੂ? ਮੈਂ ਤੇਰਾ ਜੀਜੂ ਕਿਵੇਂ ਲੱਗਿਆ?
ਕੀ ਗੱਲ ਜੀਜਾ, ਆਉਣ ਸਾਰੀ ਮਜ਼ਾਕ ਕਰਨ ਲੱਗ ਗਿਆ। ਘੱਟੋ ਘੱਟ ਚਾਹ ਪਾਣੀ ਤਾਂ ਪੁੱਛ ਲੈ ਮੈਨੂੰ, ਥੱਕੀ ਹਾਰੀ ਆਈ ਆ ਮੈਂ।
ਨਹੀਂ, ਮੈਂ ਪਛਾਣਿਆ ਤੈਨੂੰ, ਕੌਣ ਆ ਤੂੰ?
ਪਛਾਣਿਆ ਨਹੀਂ? ਉਹ ਕਿਉਂ ਮਜ਼ਾਕ ਕਰੀ ਜਾਣਾ ਜੀਜੂ, ਇੱਕ ਤਾਂ ਤੂੰ ਨਾ ਮਖੌਲ ਬਾਹਲਾ ਕਰਦਾ। ਦੀਦੀ ਕਿੱਥੇ ਨੇ?
ਨਾ ਮੈਨੂੰ ਐ ਦੱਸ, ਜੇ ਤੂੰ ਮੇਰੀ ਸਾਲੀ ਐ, ਪਰ ਉਹ ਅੰਦਰ ਵਾਲੀ ਕੌਣ ਆ ਜਿਹੜੀ ਅੰਦਰ ਬੈਠੀ ਐ?
ਹੂੰ। ਉਹ ਮੇਰੀ ਭੈਣ ਆ, ਉਹੀ ਤੈਨੂੰ ਵਿਆਹੀ ਆ। ਉਹ ਮੇਰੀ ਭੈਣ ਤੇ ਮੈਂ ਉਹਦੀ ਭੈਣ, ਮਤਲਬ ਤੇਰੀ ਸਾਲੀ।
ਜੇ ਤੂੰ ਮੇਰੀ ਸਾਲੀ,
ਹੂੰ।
ਅੰਦਰ ਵਾਲੀ ਤੇਰੀ ਭੈਣ, ਫਿਰ ਮੇਰੇ ਘਰ ਵਾਲੀ ਕੌਣ?
ਜਿਹੜੀ ਅੰਦਰ ਆ ਉਹੀ ਤਾਂ ਤੇਰੇ ਘਰ ਵਾਲੀ ਆ, ਤਾਂ ਹੀ ਤਾਂ ਮੈਂ ਤੇਰੀ ਸਾਲੀ ਲੱਗੀ।
ਜੇ ਤੂੰ ਮੇਰੀ ਸਾਲੀ ਲੱਗੀ, ਉਹ ਉਹ ਅੰ-
ਮੇਰੀ ਭੈਣ ਆ ਰਹੀ ਹੈ। ਕਿਵੇਂ ਬਿੱਟੂ?
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸ਼ੁਕਰ ਤੁਸੀਂ ਆਏ, ਜੀਜੂ ਨੇ ਤਾਂ ਮੈਨੂੰ ਪਾਗਲ ਹੀ ਕਰਤਾ, ਮੈਨੂੰ ਪਛਾਣਨੋਂ ਮਨਾ ਕਰਤਾ।
ਉਹ ਇਹਨਾਂ ਨੂੰ ਨਾ ਮਜ਼ਾਕ ਕਰਨ ਦੀ ਆਦਤ ਹੈ। ਕੋਈ ਨਾ, ਤੂੰ ਚੱਲ, ਮੈਂ ਆਨੀ ਆ।
ਨਾ ਹੈ ਕੌਣ ਹੈ, ਕਿਵੇਂ ਕਹਦੀ ਜੀਜਾ ਜੀਜਾ ਕਰੀ ਜਾਂਦੀ ਹੈ ਮੈਨੂੰ।
ਬਿੱਟੂ, ਤੂੰ ਅੰਦਰ ਚੱਲ, ਮੈਂ ਆਨੀ ਆ। ਚੰਗਾ।
ਠੀਕ ਹੈ ਦੀਦੀ।
ਮੇਰੀ ਮਾਸੀ ਕੋਲ ਚੱਲ ਜਾ ਅੰਦਰ।
Hello bro.
ਹੋ ਗਿਆ ਆ, ਪਾਣੀ ਪੀ ਲੈ।
ਹੂੰ। ਪਾਣੀ ਦਾ ਪੀ ਲੈਣਾ। ਕੌਣ ਆ ਇਹ? ਕਹਿੰਦੀ ਉਹ ਹੈ ਜੀਜਾ ਜੀਜਾ ਕਰੀ ਜਾਂਦੀ ਆ ਮੈਨੂੰ।
ਫੇਰ ਕੀ ਲੱਗੂਗੀ? ਸਾਲੀ ਹੈ ਤੇਰੀ।
ਨਹੀਂ, ਸ- ਸਾਲ ਮੇਰੀ ਸਾਲੀ ਕਿਵੇਂ ਲੱਗੀ? ਨਾਲੇ ਤਾਂ ਤੇਰੀ ਭੈਣ ਕਹੀ ਜਾਂਦੀ ਆ, ਕਹਿੰਦੀ ਤੇਰੀ ਭੈਣ ਆ।
ਬੇਮੂਰਖਾ, ਮੇਰੀ ਭੈਣ ਆ ਉਹ, ਫਿਰ ਤੇਰੀ ਸਾਲੀ ਓ ਲੱਗੂਗੀ। ਮੈਂ ਨਾ ਸੱਚੀ ਮੇਰੇ ਪੇਕਿਆਂ ਤੋਂ ਕੱਲੀ ਕੱਲੀ ਗੱਲ ਲੁਕੋ ਕੇ ਰੱਖੀ ਹੋਈ ਹੈ ਵੀ ਇਹਨੂੰ ਕੁਛ ਯਾਦ ਨਹੀਂ ਰਹਿੰਦਾ। ਅ- ਮੇਰਾ ਜਲੂਸ ਆਪ ਹੀ ਕੱਢਣਾ ਤੂੰ।
ਸਾਲੀ ਕਿਵੇਂ ਕਿਵੇਂ ਸਾਲੀ ਲੱਗੀ? ਅੱਛਾ, ਉਹ ਉਹ ਹੈ, ਮੈਨੂੰ ਯਾਦ ਆ ਗਿਆ, ਜਿ- ਜਿਹਨੇ ਉਦੋਂ ਵਿਆਹ ਵੇਲੇ ਮੂਹਰੇ ਰੀਬਨ ਜਿਹਾ ਲੈ ਕੇ ਖੜ ਗਈ ਤੀ।
ਆਹੋ, ਆ ਗਿਆ ਯਾਦ।
ਚੱਲ ਫਿਰ ਸੇਵਾ ਪਾਣੀ ਕਰੀਏ, ਚੱਲ।
ਆ ਬੰਨੇ ਹੱਥ, ਮੈਂ ਆਪ ਹੀ ਕਰ ਲਊ ਉਹਦੀ ਸੇਵਾ ਪਾਣੀ, ਉਹ ਤੋਂ ਦੂਰ ਰਹਿਣਾ।
ਨਾ ਪਹਿਲਾਂ ਮੇਰੇ ਲਵੇ ਆਈ ਆ।
ਹੁਣ ਤਾਂ ਮੈਂ ਟਾਲਤਾ ਵੀ ਮਖੌਲ ਕਰਿਆ, ਫਿਰ ਮੈਂ ਕੀ ਕਹੂੰਗੀ?
ਮੇਰਾ ਹੱਕ ਬਣਦਾ, ਮੇਰੀ ਸਾਲੀ ਹੈ ਪੂਰੇ, ਪਹਿਲਾਂ ਮੇਰੇ ਲਵੇ ਆਈ ਆ ਉਹ।
ਮੈਨੂੰ ਪਤਾ ਹੱਕ ਬਣਦਾ, ਕੋਈ ਨਹੀਂ, ਜਾਂਦੇ ਹੋਏ ਮਿਲ ਲਈ।
ਜਾਂਦੇ ਤੂੰ ਆ ਜਾ, ਆਪਾਂ ਚੱਲਦੇ ਆਂ, ਭੱਜ ਜਾ, ਆ ਜਾ।
ਉਹਦੇ ਕੋਲੇ ਨਹੀਂ ਜਾਣਾ ਹੁਣ।
ਹੋਰ ਸਾਲੀ, ਅੱਜ ਕਿਵੇਂ ਆਉਣਾ ਹੋ ਗਿਆ ਤੇਰਾ?
ਜੀਜੂ, ਆਉਣਾ ਤਾਂ ਮੇਰਾ ਐਵੇਂ ਹੋਇਆ ਵੀ ਮੈਂ ਸੋਚਿਆ ਮੈਂ ਦੀਦੀ ਨੂੰ ਮਿਲਿਆ ਵਾਂ, ਇੰਨਾ ਟਾਈਮ ਹੋ ਗਿਆ ਆ ਦੀਦੀ ਨੇ ਘਰੇ ਗੇੜਾ ਹੀ ਨਹੀਂ ਮਾਰਿਆ ਹੈਗਾ, ਮੈਂ ਹੀ ਆ ਗਈ ਫਿਰ। ਅਮ, ਨਾਲੇ ਦੀਦੀ, ਆ ਜੀਜੂ ਨੂੰ ਬਿਮਾਰੀ ਕਦੋਂ ਤੋਂ ਆ? ਦੱਸਿਆ ਹੀ ਨਹੀਂ ਹੈਗਾ ਤੁਸੀਂ, ਦੱਸ ਤਾਂ ਦਿੰਦੇ।
ਕੀ ਦੱਸਦੀ ਤੈਨੂੰ ਮੈਂ, ਆ ਤਾਂ ਬਹੁਤ ਟਾਈਮ ਹੋ ਗਿਆ ਇਹਨਾਂ ਦੀ ਬਿਮਾਰੀ ਨੂੰ। ਨਾਲੇ ਮੈਂ ਤਾਂ ਘਰੋਂ ਲੁਕੋ ਰੱਖੀ ਹੋਈ ਐ, ਸੌ ਪਰਦੇ ਰੱਖਣੇ ਪੈਂਦੇ ਨੇ, ਘਰੇ ਕੀ ਜਵਾਬ ਦਿੰਦੀ ਮੈਂ?
ਲੈ ਦੱਸ, ਆ ਕੋਈ ਪਰਦਾ ਰੱਖਣ ਵਾਲੀ ਗੱਲ ਆ? ਚਲ ਛੋਟੀ ਗੱਲ ਥੋੜੀ ਆ ਇਹ, ਦਵਾਈ ਦਵਾ ਦਿਓ ਕੋਈ ਚੱਜ ਦੀ।
ਦਵਾਈ ਦਵਾਈ ਅਸੀਂ ਕੋਈ ਡਾਕਟਰ ਛੱਡਿਆ ਹੀ ਨਹੀਂ, ਫਿਰ ਦਵਾਈ ਲੈਣੀ ਯਾਦ ਤਾਂ ਰਵੇ। ਇੱਕ ਦਿਨ ਅਸੀਂ ਦਵਾਈ ਦਿੱਤੀ, ਕਹਿੰਦਾ ਕਾਹਦੀ ਦਵਾਈ ਦਿੰਦੇ ਹੋ? ਕਹਿੰਦਾ ਮੈਂ ਆਪ ਹੀ ਲੈ ਲੂੰ। ਜੇ ਆਪ ਹੀ ਲੈ ਲੂੰ ਤਾਂ ਖੇਤ ਲੈ ਕੇ ਗਿੱਜੇ 'ਚ ਪਾ ਕੇ ਉੱਥੇ ਭੁੱਲੇ। ਹੁਣ ਕਿੰਨੀ ਕੁ ਦਵਾਈ ਹੋਰ।
ਦਵਾਈ ਉਹ ਭੁੱਲ ਗਏ? ਫਿਰ ਤਾਂ ਦੇਖੀ ਬਾਹਲਾ ਕੰਮ ਖਰਾਬ ਆ, ਕੋਈ ਲੱਭ ਲਓ ਚੱਜ ਦਾ ਡਾਕਟਰ।
ਤੈਨੂੰ ਕਹਿ ਤਾਂ ਰਹੀ ਹਾਂ ਵੀ ਸਾਨੇ ਕੋਈ ਡਾਕਟਰ ਛੱਡਿਆ ਹੀ ਨਹੀਂ। ਹੁਣ ਕਿਹੜੀ ਦਵਾਈ ਦਵਾ ਦਈਏ?
ਹੁਣ ਬੰਦਾ ਵੀ।
ਮੈਂ ਕਹਿੰਦੀ ਹਾਂ ਪਾਗਲਾਂ ਵਾਲੇ ਡਾਕਟਰ ਦੇ ਵੀ ਹੱਥ ਖੜੇ ਨੇ, ਇਹਨਾਂ ਦੀ ਭੁੱਲਣ ਦੀ ਸ਼ਕ- ਜਿਹੜੀ ਸ਼ਕਤੀ ਵੱਧ ਰਹੀ ਹੈ। ਚੱਲ ਤੂੰ ਬਾਹਲਾ ਦਿਮਾਗ ਤੇ ਬੋਝ ਨਾ ਪਾ, ਨਾਲੇ ਘਰੇ ਨਾ ਹੀ ਗੱਲ ਕਰੀ ਤਾਂ ਚੰਗੀ ਹੈ। ਮੈਂ ਤੇਰੇ ਲਈ ਪਾਣੀ ਲੈ ਕੇ ਆਨੀ, ਤੂੰ ਕਰ ਲੈ ਗੱਲਾਂ।
ਜੀਜੂ, ਕਿੰਨਾ ਕੁ ਟਾਈਮ ਹੋ ਗਿਆ ਬਿਮਾਰੀ ਨੂੰ?
ਲੈ ਤੂੰ ਕਦੋਂ?
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਹਿ ਜਾ ਬਹਿ ਜਾ। ਹੋਰ ਵਧੀਆ ਵਧੀਆ, ਤੂੰ ਦੱਸ ਪੁੱਤ ਕਿਵੇਂ ਆ?
ਹੋਰ ਕਿਵੇਂ ਹੋ?
ਉੱਥੇ ਸਾਰੇ ਠੀਕ ਠਾਕ ਸੀ?
ਹਾਂਜੀ, ਮੈਂ ਤਾਂ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਹੈ ਪੁੱਤ, ਜਿਹੜਾ ਟਾਈਮ ਪਾਸ ਹੋਈ ਜਾਂਦਾ।
ਕਿੱਥੇ ਸੀ? ਘਰੇ ਹੈ ਹੀ ਨਹੀਂ ਤੁਸੀਂ।
ਆ ਮੈਂ ਤਾਂ ਮਾੜਾ ਜਿਹਾ ਇੱਧਰ ਬਾਗੀ ਸੀ ਇਹਦੀ ਚਾਚੀ ਦੇ।
ਅੱਛਾ,
ਹਾਂ, ਉਹ ਕੰਮ ਜਿਹਾ ਸੀਗਾ, ਉਹ ਕਹਿੰਦੀ ਮਾੜਾ ਜਿਹਾ ਆ ਕੇ ਜਾਈਂ, ਵਿਆਹ ਹੈ ਕੁੜੀ ਦਾ, ਬਿਸਤਰੇ ਪਾਉਣੇ ਸੀਗੇ ਪੇਟੀ 'ਚ, ਤਾਂ ਕਰਕੇ।
ਚੱਲ ਵਧੀਆ, ਤੁਹਾਨੂੰ ਤਾਂ ਇੱਕ ਵਿਆਹ ਵੀ ਆ ਗਿਆ। ਸਾਨੂੰ ਦੇਖ ਲਓ, ਸਾਲ ਹੋ ਗਿਆ ਕੋਈ ਵਿਆਹ ਹੀ ਨਹੀਂ ਆ ਰਿਹਾ।
ਲੈ ਤੂੰ ਇੱਥੇ ਰਹਿ, ਵਿਆਹ ਦੇਖੀ ਸਾਡੇ ਨਾਲ ਹੀ।
ਉਹ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ, ਤੁਹਾਡੇ ਤੇ ਇੱਕ ਗੱਲ ਦਾ ਗੁੱਸਾ ਪਹਿਲਾਂ ਤਾਂ।
ਹਾਂ ਹੈ ਕੁੜੇ, ਕਾਹਦਾ ਗੁੱਸਾ ਪੁੱਤ?
ਨਾ ਮਾਸੀ, ਚੰਗੀਆਂ ਗੱਲਾਂ ਨੇ ਤੁਹਾਡੀਆਂ? ਅੱਜ ਜੀਜੂ ਦੀ ਹਾਲਤ ਦੇਖ ਲਓ, ਕੋਈ ਬਿਮਾਰੀ ਲੱਗ ਰਹੀ ਆ, ਘੱਟੋ ਘੱਟ ਸਾਨੂੰ ਦੱਸ ਤਾਂ ਦਿੰਦੇ। ਸਾਨੂੰ ਮੈਨੂੰ ਤਾਂ ਹੁਣ ਪਤਾ ਚੱਲ ਰਿਹਾ, ਜੇ ਮੈਂ ਅੱਜ ਵੀ ਨਾ ਆਉਂਦੀ ਮੈਨੂੰ ਕਿਹੜਾ ਪਤਾ ਚੱਲਣਾ ਸੀਗਾ।
ਕੁੜੇ ਪੁੱਤ, ਆਹ ਤਾਂ ਚੰਗਾ ਭਲਾ ਸੀ ਸੁੱਖ ਨਾਲ, ਹੈ ਹੱਟਾ ਕੱਟਾ ਸੀ, ਵਧੀਆ ਕੰਮ ਕਰਦਾ ਸੀ, ਕੋਈ ਗੱਲਬਾਤ ਨਹੀਂ ਸੀ ਇਹੀ ਜੀ। ਆ ਪਤਾ ਨਹੀਂ ਕਿਉਂ ਜਦੋਂ ਦਾ ਵਿਆਹ ਹੋਏਗਾ ਇਹਦਾ, ਪਤਾ ਨਹੀਂ ਤਾਂ ਭਾਈ ਇਹ ਬੋਝ ਮੰਨ ਗਿਆ ਗੱਲ ਦਾ ਵੀ ਮੇਰਾ ਵਿਆਹ ਕਰਤਾ, ਕਬੀਲਦਾਰੀ ਚ ਪਾਤਾ, ਤਾਂ ਕਰਕੇ ਉਹਦੇ ਦਾ ਜਣੀ ਹਾਂ ਭੁੱਲ ਜੇ ਜਾਂਦਾ ਹੈਗਾ।
ਨਾ ਮਾਸੀ, ਹੁਣ ਤੂੰ ਐਂ ਕਹਿੰਦੀ ਆ ਵੀ ਮੇਰੀ ਭੈਣ ਨੇ ਪਾਗਲ ਕਰਤਾ।
ਉਹ ਨਹੀਂ ਨਹੀਂ, ਤੇਰੀ ਭੈਣ ਤਾਂ ਬਹੁਤ ਸਿਆਣੀ ਆ, ਵਧੀਆ, ਅਸੀਂ ਤਾਂ ਨਿੰਦ ਹੀ ਨਹੀਂ ਸਕਦੇ ਉਹਨੂੰ ਵਿਚਾਰੀ ਨੂੰ। ਅਹ ਮੈਨੂੰ ਤਾਂ ਲੱਗਦਾ ਊਂ ਹੀ ਐਂ ਜੇ ਹੋ ਗਿਆ, ਪਹਿਲਾਂ ਤਾਂ ਵਧੀਆ ਸੀ ਪੁੱਤ। ਚੱਲ ਛੱਡ ਕੋਈ ਨਾ, ਅਹ ਤਾਂ ਵਿਆਹ ਦੀ ਫਿਕਰ ਹੁੰਦਾ, ਵਿਆਹ ਹੋ ਗਿਆ ਤੇ ਕੋਈ ਗੱਲ ਨਹੀਂ, ਹੋ ਜੂ ਲੋਟ, ਦਵਾਈ ਦਵਾਈ ਜਾਂਦੇ ਆ।
ਫਿਰ ਵੀ ਕੋਈ ਚੰਗੀ ਦਵਾਈ ਦਵਾ ਦਿਓ ਹਨਾ।
ਆ ਲੈ ਪਾਣੀ ਲੈ ਲੈ।
ਨਹੀਂ ਕੀ ਕਰੀਏ ਵੀਰ, ਦਵਾਈ ਤਾਂ ਦਵਾ ਕੇ ਲਿਆਏ ਆ, ਇਹਨੂੰ ਤਾਂ ਨਾ ਐਂ ਨਹੀਂ ਪਤਾ ਲੱਗਦਾ ਮੈਂ ਚੀਜ਼ ਕਿੱਥੇ ਧਰਦਾ, ਉਹਦੀ ਭੁੱਲ ਜਾਂਦਾ। ਬਥੇਰਾ ਕਿਹਾ ਜਾ ਖਾਣੇ ਨੂੰ ਵੀ ਯਾਦ ਰੱਖਿਆ ਕਰ।
ਚੀਜ਼ ਤਾਂ ਛੱਡੋ ਮਾਸੀ, ਜੀਜਾ ਤਾਂ ਮੈਨੂੰ ਹੀ ਭੁੱਲ ਗਿਆ ਤੀ। ਮੈਂ ਆ ਮੈਂ ਆ ਕੇ ਸਤਿ ਸ਼੍ਰੀ ਅਕਾਲ ਬੁਲਾਈ ਆ, ਆਖੇ ਤੂੰ ਕੌਣ?
ਲੈ
ਹੋਰ
ਕਿਹੜੀ ਬਿਮਾਰੀ ਦੀਆਂ ਗੱਲਾਂ ਕਰੀ ਜਾਂਦੇ ਹੋ? ਕਿਹਨੂੰ ਹੋ ਗਈ ਬਿਮਾਰੀ?
ਲੈ ਸੁਣ ਲਿਆ,
ਹੈ?
ਹੈਂ ਕੁਛ ਨਹੀਂ, ਤੂੰ ਤਾਂ ਚੁੱਪ ਹੀ ਰਹਿ। ਇਹਦਾ ਹੀ ਨਹੀਂ ਪਤਾ ਕੀ ਬੋਲਦੇ ਭਈ ਆ, ਹੁਣ ਥੋੜੇ ਦਿਨਾਂ ਤਾਂ ਬਾਹਲਾ
ਬਾਲਾ ਖਰਾਬ ਆ।
ਨਹੀਂ, ਮੈਨੂੰ ਦੱਸ ਤਾਂ ਦੋ ਕਿਹਨੂੰ ਹੋ ਗਿਆ ਗੁੱਸਾ?
ਹੀ ਹੋ ਗਿਆ।
ਕਿਸੇ ਨੂੰ ਕੁਛ ਨਹੀਂ ਹੋਇਆ, ਬਹਿ ਜਾਓ ਤੁਸੀਂ। ਆ ਜਾ ਚੱਲੀਏ ਆਪਾਂ ਅੰਦਰ ਚੱਲਦੇ ਹਾਂ, ਚਾਹ ਪੀ ਲੈ ਤੂੰ ਆ ਕੇ।
ਚੱਲ ਮਾਸੀ, ਮੈਂ ਚਾਹ ਚੂਹ ਪੀ ਲਾਂਗੀ।
ਹਾਂ ਹਾਂ ਪੁੱਤ, ਬੈਠੋ ਦੋਨੇ ਭੈਣਾਂ, ਕਰੋ ਗੱਲਾਂ।
ਤੈਨੂੰ ਤੈਨੂੰ ਹੋ ਗਿਆ ਕੁਛ?
ਕਿਸੇ ਨੂੰ ਕੁਛ ਨਹੀਂ ਹੋਇਆ।
ਇਹਨੂੰ ਕੁਛ ਹੋ ਗਿਆ?
ਬੇ ਭੌਂਡਿਆ, ਟਿਕਿਆ ਟਿਕਿਆ ਰਿਹਾ ਕਰ, ਟਿਕਿਆ ਰਿਹਾ ਕਰ।
ਇਹਨ- ਇਹਨੇ ਮੈਨੂੰ ਦੱਸਿਆ ਕਾਹਤੋਂ ਨਹੀਂ?
ਤੈਨੂੰ ਆਈ ਨਹੀਂ ਪਤਾ ਜੈ ਖਣੇ ਦੇ ਕਮਲਿਆ, ਉਹ ਤੇਰੀ ਸਾਲੀ ਲੱਗਦੀ ਐ। ਔਤਾਂ ਦੇ ਸਾਲੀਆਂ ਤਾਂ ਅਗਲਾ ਉਹੀ ਗੱਲ ਕਹਿੰਦੇ ਹੁੰਦੇ ਨੇ, ਕਹਾਵਤ ਆ ਕਿ ਰਿੱਛ ਕੱਤਣ ਲੱਗ ਗਏ ਸੀ ਸਾਲੀ ਦੇ ਨਾਲ। ਤੂੰ ਬੈਠਾ ਐ ਚੁੱਪ ਕਰਿਆ ਹੈ, ਹੈਂ ਮਾੜਾ ਜਿਹਾ ਸੂਰਤ ਜੀ ਸਮਾਰ ਲਿਆ ਕਰ ਵੇ, ਨਾ ਭੁੱਲਿਆ ਕਰ।
ਮ- ਮੈਂ
ਮੈਂ ਮੈਂ ਕੀ ਨਾ ਭੁੱਲਿਆ ਕਰ। ਆ ਜਿਹੜਾ ਤੂੰ ਗੱਲ ਭੁੱਲ ਜਾਂਦਾ ਹੈ, ਉਹਨੂੰ ਕਹਿੰਦੀਆਂ ਨੇ ਬਿਮਾਰੀ ਹੋ ਗਈ ਜੀਜੇ ਨੂੰ।
ਮੈਨੂੰ ਕੀ ਪਤਾ ਹੁਣ ਕੀ ਬਿਮਾਰੀ ਹੋ ਗਈ। ਮੈਂ ਤਾਂ ਇੰਤੀ ਮਾਤ ਨਹੀਂ, ਉਹਨੂੰ ਕੋਈ ਬਿਮਾਰੀ ਹੋ ਗਈ ਉਹਨੂੰ। ਮਾਂ ਜਿਹੜੀ ਦੱਸਦੀ ਨਹੀਂ ਹੈਗੀ ਉਹ, ਪਤਾ ਨਹੀਂ ਉਹਦਾ ਪਤਾ ਲੈਣ ਆਈ ਇਹ ਵੀ ਕੀ ਬਿਮਾਰੀ ਹੋ ਗਈ ਤੈਨੂੰ।
ਉਹਨੂੰ ਨੀ ਬਿਮਾਰੀ ਹੋਈ ਪੁੱਤ, ਆ ਤੂੰ ਭੁਲੱਕੜ ਹੋ ਗਿਆ, ਹਰੇਕ ਗੱਲ ਭੁੱਲ ਜਾਂਦਾ, ਕੰਮ ਭੇਜਦੇ ਆ ਉਹ ਤੂੰ ਉਲਟ ਕਰਿਆ ਆਉਣਾ, ਜੇ ਜਿੱਧਰ ਜਾਣਾ ਨੀ ਉਧਰ ਵਗ ਜਾਣਾ, ਜਿੱਧਰ ਭੇਜਦੇ ਆ ਉਧਰ ਜਾਂਦਾ ਨੀ।
ਲੈ, ਕਿ ਮੈਂ ਜਾਨਾ, ਸਾਰੇ ਕੰਮ ਤਾਂ ਕਰਦਾ ਰਹਿਣਾ ਸਾਰਾ ਦਿਨ ਤੁਹਾਡੇ ਮੈਂ।
ਬਸ ਬਸ, ਆ ਕੱਲ ਕਿਹਾ ਤੇ ਸੰਨੀ ਕਰਿਆ, ਆ ਖਲ ਕਿਹਾ ਸੀ ਵੀ ਭਾਈ ਉਹ ਰਲਾਈ ਮੈਸ ਨੂੰ, ਕਿਹਨੂੰ ਰਲਾ ਕੇ ਆਇਆ?
ਨੇ
ਬੋਤੇ ਨੂੰ। ਹੂੰ ਕਰਦਾ ਕੀ ਆ? ਕਿਹਾ ਸੀ ਉਹਦੇ ਮੂਹਰੇ ਤਾਂ ਗੁਮਾਰੇ ਦੀਆਂ ਉਹ ਸੱਟਿਆ ਹੀ ਭਾਈ ਅਹ, ਫੂਸ ਜਾ ਖਾ ਲੂਗਾ, ਤੇ ਉਹਨੂੰ ਚੱਕ ਕੇ ਖਲ ਰਲਾਇਆ, ਮੈਸ ਮੂਹਰੇ ਸਿੱਟਿਆ ਗਵਾਰਾ ਉਹਦੇ ਵਾਲਾ ਚੱਕ ਕੇ।
ਉਹ ਐ ਤੀ ਫਿਰ ਉਹ ਵੀ ਤਾਂ ਖਾਂਦੀਆਂ ਤਾਂ ਆਈਆਂ ਤੀਆਂ ਉਹ।
ਹਾਏ ਬੇ, ਖਾਂਦੀਆਂ ਤਾਂ ਹੈਗੀਆਂ ਸੀ, ਉਹ ਬੋਤਿਆਂ ਨੂੰ ਪਾਈਦਾ ਹੁੰਦਾ ਹੈ, ਬੇ ਉਹ ਤੂੜੀ ਹੈ ਜਿਹੜੀ ਉਹ ਪਾਈ ਦੀ ਹੁੰਦੀ ਹੈ ਜ਼ਿਆਦੇ ਪਸ਼ੂਆਂ ਨੂੰ, ਹੈ ਉਹ ਦੁੱਧ ਵਾਲੀ ਮੈਂਸ ਸੀ।
ਤੂੰ ਤਾਂ ਉਹੀ ਬੋਲੀ ਜਾਂਦੀ ਆ, ਮੇਰਾ ਬਾਹਰ ਕੰਮ ਪਿਆ, ਮੈਂ ਕੰਮ ਕਰ ਲਾਂ। ਬਾੜੀ ਮੈਥੋਂ ਬਿਨਾਂ ਕੋਈ ਨਹੀਂ ਲਾਉਂਦਾ।
ਗੱਡੀ ਸਾਰੀ ਗੰਦੀ ਹੋਈ ਰਹਿੰਦੀ ਹੈ, ਕੋਈ ਸਾਫ਼ ਨਹੀਂ ਕਰਦਾ ਮੇਰੇ ਬਿਨਾਂ।
ਮੇਰੀ ਗੱਲ ਸੁਣੋ, ਆ ਮੇਰੇ ਨਾਲ ਚੱਲੋਗੇ?
ਕਿੱਥੇ ਜਾਣਾ ਹੈ?
ਆ ਸੂਟ ਦੇ ਕੇ ਆਣਾ ਮੈਂ ਸਿਲਾਈ ਕਰਨਾ, ਇੱਥੇ ਹੀ ਜਾਣਾ ਨੇੜੇ।
ਕਿੰਨਾ ਕੁ ਟਾਈਮ ਲੱਗੂ ਆਪਾਂ ਨੂੰ?
ਟਾਈਮ ਕਿੰਨਾ ਕੁ ਲੱਗਣਾ, ਆਉਣ ਜਾਣ ਕਰਨੀ ਆ ਬਸ ਆਪਾਂ ਨੇ ਉੱਥੇ। ਤੁਰ ਕੇ ਜਾਊਂਗੀ ਤਾਂ ਮੈਨੂੰ ਦੂਰ ਪੈਂਦਾ, ਮੋਟਰਸਾਈਕਲ ਤੇ ਆ ਰਿਹਾ। ਚੱਲੋਗੇ?
ਬਾਗ ਚੱਲਦਾ।
ਚਲ ਆ ਜਾਓ।
ਚੱਲ ਫਿਰ ਆ ਜਾ। ਉਹ ਖੜਿਆ ਮੋਟਰਸਾਈਕਲ। ਤੈਨੂੰ ਸੂਟ ਸਿਲਾਈ ਕਰਨਾ ਨਹੀਂ ਆਉਂਦਾ?
ਜੇ ਮੈਨੂੰ ਆਂਦਾ ਹੁੰਦਾ ਮੈਂ ਦੇਣ ਕਾਹਤੋਂ ਜਾਂਦੀ ਸੂਟ?
ਇਹਨਾਂ ਦੀ ਜਾਣਾ?
ਹਾਂ, ਇਹਨਾਂ ਦੇ ਜਾਣਾ। ਮੇਰੀ ਗੱਲ ਸੁਣੋ, ਤੁਸੀਂ ਇੱਥੇ ਖੜ ਜਾਓ, ਮੈਂ ਆਨੀ ਆ, ਠੀਕ ਹੈ ਹੁਣੀ।
ਮੈਂ ਅੱਗੇ ਖੜ ਜਾਣਾ।
ਆਹੋ, ਇੱਥੇ ਹੀ ਖੜੇ ਰਿਹਾ।
ਚੰਗਾ। ਪਤਾ ਨਹੀਂ ਕਿੰਨਾ ਕੁ ਟਾਈਮ ਲਾਊਗੀ। ਚੰਗਾ ਭਲਾ ਮੈਂ ਗੱਡੀ ਸਾਫ਼ ਕਰ ਰਿਹਾ ਤੀ, ਐ ਨਹੀਂ ਵੀ ਆ ਜੇ ਛੇਤੀ। ਮੈਂ ਕਾਹਤੋਂ ਖੜਿਆ ਉਰੇ? ਮੈਨੂੰ ਲੱਗਦਾ ਮੈਂ ਭੁੱਲ ਗਿਆ, ਖੇਤ ਜਾਂਦਾ ਹੋਊਗਾ, ਉਰੀ ਖੜ ਗਿਆ। ਤਾਂ ਹੀ ਤਾਂ ਮੈਨੂੰ ਕਹਿ ਜਾਂਦੇ ਨੇ ਸਾਰੇ ਭੁਲੱਕੜ। ਪਰ ਅੱਜ ਤਾਂ ਯਾਦ ਆ ਗਈ ਮੇਰੇ ਗੱਲ। ਖੇਤ ਜਾਂਦਾ ਜਾਂਦਾ ਮੈਂ ਉਰੇ ਖੜ ਗਿਆ ਵੀ ਦੱਸ ਮੈਂ ਕਾਹਤੋਂ ਖੜਾ ਰੇ, ਮੈਂ ਖੇਤ ਜਾਵਾਂ ਆਪਦਾ। ਇਹੀ ਗੱਲ ਆ, ਹੋਰ ਕੁਛ ਨਹੀਂ। ਹੁਣ ਤਾਂ ਮੇਰੇ ਗੱਲਾਂ ਯਾਦ ਰਹਿਣ ਲੱਗ ਗਈਆਂ, ਜਿਵੇਂ ਅੱਜ ਗੱਲ ਯਾਦ ਰਹਿ ਗਈ ਮੇਰੇ ਖੇਤ ਜਾਣ ਵਾਲੀ।
ਕੋਈ ਗੱਲ ਨਹੀਂ ਭੈਣੇ, ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਲੈ ਜਾਊਂਗੀ ਆ ਕੇ ਫੜ ਕੇ ਆਪੇ। ਪੰਗਾ ਮੇਰੀ ਜਾਨ ਨੂੰ ਲੰਘ ਗਿਆ ਕਿੱਧਰ ਏ? ਹੁਣ ਮੈਨੂੰ ਲੱਗਦਾ ਮੈਨੂੰ ਹੀ ਭੁੱਲ ਗਿਆ ਏ। ਲੈ ਕੇ ਤਾਂ ਮੈਂ ਸੁੱਖ ਲਈ ਆਈ ਸੀ ਵੀ ਮੋਟਰਸਾਈਕਲ ਤੇ ਆ ਗਈ, ਮੋਟਰਸਾਈਕਲ ਤੇ ਹੀ ਲੰਘ ਜੂੰਗੀ। ਆ ਕੀ ਪਤਾ ਸੀ ਵੀ ਮੈਨੂੰ ਵੀ ਭੁੱਲ ਜੂਗਾ ਇਹ। ਹੁਣ ਤੁਰ ਕੇ ਫੇਰ ਜਾਣਾ ਪਊਗਾ ਮੈਨੂੰ। ਪਤਾ ਨਹੀਂ ਕਿਹੋ ਜਿਹਾ ਬੰਦਾ ਮਿਲਿਆ ਮੈਨੂੰ, ਕਿਹੋ ਜਿਹਾ ਨਹੀਂ। ਆਪਦੀ ਜਨਾਨੀ ਨੂੰ ਵੀ ਕੋਈ ਭੁੱਲਦਾ ਹੁੰਦਾ? ਇਹਨੂੰ ਆਏ ਨਹੀਂ ਖਬਰ ਹੈਗੀ ਵੀ ਮੇਰੀ ਘਰ ਵਾਲੀ ਮੇਰੇ ਪਿੱਛੇ ਬੈਠ ਕੇ ਆਈ ਹੈ। ਵੀ ਮੈਨੂੰ ਤਾਂ ਯਾਦ ਰੱਖ ਲੈ। ਹੁਣ ਮੈਨੂੰ ਤੁਰ ਕੇ ਜਾਣਾ ਪਊਗਾ। ਦੇਖਦੀ ਹਾਂ ਘਰ ਜਾ ਕੇ ਇਹਨੂੰ।